ਵੇਖੋ ਜੀ, ਫਲਾਣੀ ਥਾਂ ਇੰਜ ਹੋਇਆ। ਅੱਜ ਇੱਕ ਗ੍ਰੰਥੀ ਨੂੰ ਕੱਢਿਆ ਜਾਣਾ ਹੁੰਦਾ ਹੈ ਨਾ, ਇੱਕ ਗ੍ਰੰਥੀ ਨੂੰ ਪ੍ਰਬੰਧਕ ਕਹਿੰਦੇ ਨੇ ਜੀ ਅਸੀਂ ਗ੍ਰੰਥੀ ਕੱਢ ਦੇਣਾ ਹੈ, ਗਲਤੀ ਕੋਈ ਨਹੀਂ, ਸਾਡੇ ਕਹਿਣ 'ਚ ਨਹੀਂ ਚੱਲਦਾ। ਜਦੋਂ ਪ੍ਰਧਾਨ ਜੀ ਆਉਂਦੇ ਨੇ, ਚਾਹ ਨਹੀਂ ਬਣਾ ਕੇ ਦਿੰਦਾ। ਕੋਈ ਗਲਤੀ ਨਹੀਂ। ਦੋ ਪਾਰਟੀਆਂ ਹਰੇਕ ਪਿੰਡ 'ਚ ਨੇ, ਹਰੇਕ ਜਗ੍ਹਾ ਦੋ ਜਥੇਬੰਦੀਆਂ, ਦੋ ਪਾਰਟੀਆਂ ਹੋ ਜਾਂਦੀਆਂ ਨੇ ਕਮੇਟੀ ਦੀਆਂ ਆਪਸ 'ਚ ਹੀ। ਭੇਟ ਕੌਣ ਚੜ੍ਹਦਾ ਹੈ? ਗ੍ਰੰਥੀ। ਜੇ ਤੇ ਇੱਕ ਦੀ ਮੰਨੇ ਤੇ ਦੂਜੇ ਨਾਰਾਜ਼, ਜੇ ਦੂਜੇ ਦੀ ਮੰਨੇ ਤੇ ਦੂਜੇ ਨਾਰਾਜ਼। ਭੇਟ ਕੌਣ ਚੜ੍ਹਦਾ? ਗ੍ਰੰਥੀ। ਉੱਥੇ ਕੀ ਚਾਹੀਦਾ ਸੀ? ਪਹਿਲਾਂ ਹੀ ਗ੍ਰੰਥੀ ਨੂੰ ਪਤਾ ਲੱਗ ਜਾਂਦਾ ਵੀ ਇਹ ਫਲਾਣਾ ਗੁਰਦੁਆਰਾ ਖਾਲੀ ਹੋਣ ਵਾਲਾ, ਉੱਥੇ ਬਾਬੇ ਦੀ ਬਣਦੀ ਨਹੀਂ ਕਮੇਟੀ ਨਾਲ। ਤੇ ਚਾਹੀਦਾ ਕੀ ਸੀ ਵੀ ਭਾਈ ਜੇ ਇਹਦਾ ਕਸੂਰ ਨਾ ਹੋਇਆ ਤੇ ਤੁਸੀਂ ਕੱਢ ਦਿੱਤਾ, ਇਸੇ ਗੁਰਦੁਆਰੇ ਕੋਈ ਗ੍ਰੰਥੀ ਨਹੀਂ ਆਵੇਗਾ, ਨਿਤਨੇਮ ਆਪੇ ਕਰੋ। ਤੁਸੀਂ ਗੁਰੂ ਕੇ ਵਜ਼ੀਰ ਦੀ ਬੇਅਦਬੀ ਕਰਦੇ ਹੋ। ਪਰ ਉੱਥੇ ਕੀ ਹੁੰਦਾ ਹੈ? 15 ਗ੍ਰੰਥੀ ਫੋਨ ਕਰ ਦਿੰਦੇ ਨੇ, ਮੈਂ ਵੀ ਵਿਹਲਾ ਹੀ ਹਾਂ, ਮੈਨੂੰ ਲਵਾ ਦੀਂ। ਅਸੀਂ ਆਪਣੇ ਰਿਸ਼ਤੇਦਾਰੀਆਂ ਕੱਢ ਕੇ ਕਹਿੰਦੇ ਨੇ, ਮੈਨੂੰ ਲਵਾ ਦੀਂ, ਮੈਂ ਵਿਹਲਾ ਹੀ ਹਾਂ ਭਾਈ ਅੱਜ। ਨਹੀਂ ਚਾਹੀਦਾ ਤੇ ਹੋਰ।